ਹਾਂਜੀ, ਮੇਰਾ ਨਾਮ ਜਗਰੂਪ ਸਿੰਘ ਰਾਇਸਰ ਜੀ। ਇਹ ਮੇਰਾ ਬ੍ਰਦਰ ਹੈ ਜੀ, ਚਾਚੇ ਤਾਏ ਦਾ ਮੁੰਡਾ ਜੀ। ਅਤੇ ਇਹਨਾਂ ਨੂੰ ਸਾਨੂੰ ਬਹੁਤ ਹੀ ਜਦੋਂ ਰਿਜ਼ਲਟ ਦਾ ਪਤਾ ਲੱਗਿਆ ਨਾ, ਬਹੁਤ ਖੁਸ਼ੀ ਹੋਈ ਵੀ ਪਿਓ ਪੁੱਤ ਨੇ ਵੀ ਪਲੱਸ ਟੂ ਕਰੀ ਹੈ ਪਾਸ, ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਖੁਸ਼ੀ ਹੋਈ, ਕਿਉਂਕਿ ਪੜ੍ਹਾਈ ਦੀ ਕੋਈ ਉਮਰ ਨਹੀਂ, ਕੋਈ ਵੀ ਬੰਦਾ ਪੜ੍ਹਾਈ ਕਰ ਸਕਦਾ, ਉਮਰ ਦਾ ਕੋਈ ਤਕਾਜ਼ਾ ਨਹੀਂ। ਬਾਕੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਨੌਕਰੀਆਂ ਵਾਸਤੇ ਪੜ੍ਹਾਈ ਕਰਨੀ ਆ, ਪੜ੍ਹਾਈ ਆਪਦੇ ਗਿਆਨ ਵਾਸਤੇ ਬਹੁਤ ਜ਼ਰੂਰੀ ਆ। ਉਮਰ ਦਾ ਕੋਈ ਇਹਦੇ ਨਾਲ ਮਤਲਬ ਨਹੀਂ ਹੈ। ਜਦੋਂ ਆਪਦੇ ਬੰਦੇ ਦਾ ਮਨ ਦਿਮਾਗ ਕਹਿ ਰਿਹਾ ਵੀ ਮੈਂ ਪੜ੍ਹਾਈ ਕਰਨੀ ਆ ਤਾਂ ਪੜ੍ਹਾਈ ਕਰ ਸਕਦਾ। ਹੋਰ ਵੀ ਹੋਰ ਵੀ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੇ ਵੀ ਵੀਰ ਪੜ੍ਹਾਈ ਤੋਂ ਪਿੱਛੇ ਰਹੇ ਹੋਏ ਨੇ, ਉਹ ਪੜ੍ਹਾਈ ਹੁਣ ਵੀ ਕਰ ਸਕਦੇ ਆ, ਕੋਈ ਲਿੰਕ ਨਹੀਂ ਉਮਰ ਦੇ ਹਿਸਾਬ ਨਾਲ ਕੋਈ।
ਕਦੋਂ ਭਰਿਆ? ਹਾਂਜੀ ਹਾਂਜੀ।
ਸਾਨੂੰ ਰਿਜ਼ਲਟ ਜਦੋਂ ਮਿਲਿਆ ਤਾਂ ਸਾਨੂੰ ਦੋਸਤ ਨੇ ਫੋਨ ਕੀਤਾ ਵੀ ਤੁਹਾਡੇ ਉਹ ਦੋਨੇ ਭਰਾ ਪਾਸ ਹੋ ਗਏ, ਭਤੀਜਾ ਪਿਓ ਪੁੱਤ ਪਾਸ ਹੋ ਗਏ। ਸਾਨੂੰ ਬਹੁਤ ਹੀ ਖੁਸ਼ੀ ਹੋਈ। ਕੈਨੇਡਾ ਦੇ ਵਿੱਚ ਫੋਨ ਆਉਣ ਲੱਗ ਗਏ, ਕੈਨੇਡਾ ਦੇ ਵਿੱਚ ਉਹਨਾਂ ਨੇ ਪਾਰਟੀ ਕੀਤੀ। ਇਹਨਾਂ ਦੀ ਬੇਟੀ ਕੈਨੇਡਾ ਦੇ ਵਿੱਚ ਆ, ਮੇਰੀ ਭਤੀਜੀ, ਉਹਨਾਂ ਨੇ ਉੱਥੇ ਪਾਰਟੀ ਕੀਤੀ। ਇਹਨਾਂ ਦੇ ਘਰ ਵਾਲੇ ਨੇ, ਉਹ ਵੀ ਘਰ ਵਾਲੀ ਵੀ ਉੱਥੇ ਕੈਨੇਡਾ ਦੇ ਵਿੱਚ ਹੈ, ਉਹਨਾਂ ਨੇ ਉੱਥੋਂ ਬਹੁਤ ਫੋਨ ਆਏ, ਖੁਸ਼ੀ ਮਨਾਈ, ਪਾਰਟੀ ਘਰੇ ਪਾਰਟੀ ਹੋਈ, ਉੱਥੇ ਪਾਰਟੀ ਹੋਈ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਬਣਿਆ। ਵੈਸੇ ਤਾਂ ਅਸੀਂ ਇਹ ਇਹੀ ਕਹਿਣਾ ਚਾਹੁੰਦੇ ਹਾਂ ਮੈਸੇਜ ਵੀ ਜੋ ਵੀ ਵੀਰ ਬੱਚੇ ਪੜ੍ਹਨੋਂ ਪੜ੍ਹਾਈ ਵਿੱਚ ਛੱਡ ਜਾਂਦੇ ਨੇ, ਉਹਨਾਂ ਨੂੰ ਪੜ੍ਹਾਈ ਛੱਡਣੀ ਨਹੀਂ ਚਾਹੀਦੀ। ਜੋ ਇਹ ਯੁੱਗ ਹੈ ਪੜ੍ਹਾਈ ਦਾ ਯੁੱਗ ਹੈ, ਪੜ੍ਹਾਈ ਜ਼ਰੂਰੀ ਕਰਨੀ ਚਾਹੀਦੀ ਹੈ ਹਰੇਕ ਬੰਦੇ ਨੂੰ। ਕੋਈ ਵੀ ਉਮਰ ਦਾ ਕੋਈ ਤਕਾਜ਼ਾ ਨਹੀਂ ਇਹਦੇ ਵਿੱਚ। ਹਾਲਾਤ ਪਿੱਛੇ ਬੱਚਾ ਇਹਦਾ ਹਟ ਗਿਆ ਸੀ ਪੜ੍ਹਾਈ ਦੇ ਵਿੱਚੋਂ, ਹਾਲਾਤਾਂ ਦੇ ਕਾਰਨ ਹੀ ਹਟਿਆ ਸੀ। ਉਹ ਕੰਮ 'ਤੇ ਲੱਗਿਆ, ਕੰਮ ਲੱਗਣ ਦੇ ਨਾਲ ਇਹਨਾਂ ਦਾ ਚਲੋ ਗੁਜ਼ਾਰਾ ਕੁਛ ਲੋਟ ਹੋਇਆ, ਠੀਕ ਹੋਇਆ ਕੰਮ ਕਰੇ। ਅਵਤਾਰ ਜੀ ਵੀ ਪੱਤਰਕਾਰੀ ਕਰਦੇ ਸੀ, ਇੰਨਾ ਕੋਈ ਖਾਸ ਕਮਾਈ ਨਹੀਂ ਸੀ ਇਹਨਾਂ ਕੋਲੇ, ਉਹਦੇ ਨਾਲ ਚਲੋ ਇਹਨਾਂ ਦਾ ਕੰਮ ਚੱਲਿਆ। ਫਿਰ ਬਾਅਦ 'ਚੋਂ ਬੱਚਾ ਕਹਿੰਦਾ ਪੜ੍ਹਾਈ ਕਰਨੀ ਆ, ਇਹਨਾਂ ਦੋਨਾਂ ਨਾਲ ਹੀ ਇਹਦਾ ਮਨ ਬਣ ਗਿਆ ਅਵਤਾਰ ਦਾ, ਇਹਨਾਂ ਨੇ ਵੀ ਫਾਰਮ ਭਰਤੇ, ਨਾਲੇ ਪਾਸ ਹੋ ਗਏ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧੀਆ।
ਮੈਂ ਜੀ ਅਵਤਾਰ ਸਿੰਘ ਰੈਸਰ, ਪੰਜਾਬੀ ਲੇਖਕ। ਅਤੇ ਵੀਰ ਜੀ ਇਹ ਹੈ ਵੀ ਮੇਰੇ ਬੇਟੇ ਨੂੰ ਨਾ ਅਕਾਲੀ ਸਰਕਾਰ ਵੇਲੇ ਅੱਠਵੀਂ ਤੱਕ ਲਗਾਤਾਰ ਪਾਸ ਕੀਤਾ। ਉਦੋਂ ਕੋਈ ਨੀਤੀ ਸੀ ਵੀ ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ। ਉਸ ਤੋਂ ਬਾਅਦ ਬੇਟਾ ਨੌਵੀਂ 'ਚ ਜਾ ਕੇ ਫੇਲ ਹੋ ਗਿਆ। ਉਸ ਤੋਂ ਬਾਅਦ ਤਿਲਕਿਆ ਹੋਇਆ ਉਹ ਲੇਬਰ ਕਰਨ ਲੱਗ ਗਿਆ ਵਿਚਾਰਾ। ਅਤੇ ਮੈਨੂੰ ਮੇਰੇ ਬੱਚੇ ਦੂਸਰੇ ਕਹਿਣ ਲੱਗੇ ਵੀ ਇਹਨੂੰ ਵੀ ਪੜ੍ਹਾਓ, ਸਾਡੇ ਬਰਾਬਰ ਕਰੋ। ਅਤੇ ਉਸ ਤੋਂ ਬਾਅਦ ਉਹਦਾ ਫਿਰ ਪੰਜ ਚਾਰ ਸਾਲ ਬਾਅਦ ਉਹਨੇ ਭੱਜਿਆ ਇੱਧਰ ਉੱਧਰ, ਅਤੇ ਫਿਰ ਉਹਦੇ ਦਸਵੀਂ ਦੇ ਪੇਪਰ ਅਸੀਂ ਕਰਾਏ। ਦਸਵੀਂ ਪਾਸ ਕਰਾਉਣ ਤੋਂ ਬਾਅਦ ਮੈਨੂੰ ਸੀਗਾ ਵੀ ਇਹਨੂੰ ਹੋਰ ਅੱਗੇ ਪੜ੍ਹਾਇਆ ਤਾਂ ਫਿਰ ਉਹਦਾ ਪਲੱਸ ਟੂ ਦੇ ਪੇਪਰ ਇੱਥੇ ਭਰੇ ਸੀਗੇ। ਅਤੇ ਉਹਨੂੰ ਦੇਖ ਕੇ ਨਾ ਮੇਰਾ ਵੀ ਐਂ ਜੀ ਕਰਿਆ ਵੀ ਆਪਾਂ ਵੀ ਚੱਲ ਤੁਰਦੇ ਫਿਰਦੇ ਆਪਾਂ ਵੀ ਬਾਰ੍ਹਵੀਂ ਪਾਸ ਹੋ ਜਾਈਏ, ਵੀ ਮੈਂ ਮੈਟ੍ਰਿਕ ਪਾਸ ਸੀਗਾ। ਅਤੇ ਮੈਟ੍ਰਿਕ ਮੈਂ ਜੀ ਅੱਜ ਤੋਂ ਬਿਆਲੀ ਸਾਲ ਪਹਿਲਾਂ ਕਰੀ ਸੀਗੀ, ਉੱਨੀ ਸੌ ਬਿਆਸੀ ਤਰਾਸੀ 'ਚ। ਸੋਚ ਤਾਂ ਜੀ ਇਹ ਸੀਗਾ ਵੀ ਸੋਚ ਤਾਂ ਦੇਖੋ ਹਰ ਇੱਕ ਪਹਿਲਾਂ ਤੋਂ ਵੀ ਹੁੰਦੀ ਆ, ਪਰ ਕੁਛ ਘਰੇਲੂ ਦੀ ਪੱਖ ਨੇ ਜਿਹੜੇ ਆਰਥਿਕ ਹਾਲਾਤ ਨੇ ਗੇ ਹੈ ਨਾ, ਉਹ ਇਸ ਤਰ੍ਹਾਂ ਦੇ ਨਹੀਂ ਸੀਗੇ ਵੀ ਆਪਾਂ ਖੁੱਲ੍ਹੀ ਪੜ੍ਹਾਈ ਕਰ ਲਈਏ ਹੈ ਨਾ। ਇੱਕ ਮਾਂ ਬਾਪ ਦੀ ਪਹਿਲਾਂ ਸੋਚ ਅੱਜ ਤੋਂ ਚਾਲੀ ਸਾਲ ਪਹਿਲਾਂ ਇਹ ਹੁੰਦਾ ਸੀ, ਚੱਲ ਚਾਰ ਜਮਾਤਾਂ ਪੜ੍ਹ ਗਿਆ ਜਵਾਕ, ਚੱਲ ਹੁਣ ਕਿਹੜਾ ਇਹਨੇ ਡੀ ਸੀ ਲੱਗਣਾ, ਬਸ ਬਹੁਤ ਆ, ਵੀ ਆਪਦਾ ਕੰਮ ਧੰਦਾ ਸਿੱਖ ਲਏ ਕੋਈ ਨਾ ਕੋਈ, ਇਸ ਤਰ੍ਹਾਂ ਸੀਗਾ ਜੀ। ਬੇਟਾ ਜੀ ਵਿੱਚ ਦੇਖੋ ਸਿਕਿਉਰਿਟੀ ਗਾਰਡ ਦਾ ਵੀ ਕੰਮ ਕਰਦਾ ਰਿਹਾ, ਦੋ ਸਾਲ ਇੱਥੇ ਟਰਾਈਡੈਂਟ 'ਚ ਵੀ ਲੱਗਾ ਰਿਹਾ, ਹੋਰ ਵੀ ਲੇਬਰ 'ਚ ਕਿਤੇ ਮੰਡੀ 'ਚ ਵੀ ਲੇਬਰ ਕੀਤੀ ਆ। ਬੇਟਾ ਵੈਸੇ ਮੇਰਾ ਮਿਹਨਤੀ ਹੈਗਾ ਵੀ ਉਹਨੂੰ ਕੰਮ ਮਿਲ ਜੇ ਤਾਂ ਕੰਮ ਤੋਂ ਉਹ ਘਬਰਾਉਂਦਾ ਨਹੀਂ, ਕੰਮ ਕਰਦਾ ਖੁਸ਼ ਹੋ ਕੇ ਜਿੱਥੇ ਮਿਲ ਜੇ ਉਹਨੂੰ। ਉਹ ਮਾਣ ਤਾਂ ਜੀ ਬਸ ਮਨ ਤਾਂ ਖੁਸ਼ ਹੁੰਦੀ ਹੈਗਾ। ਅਤੇ ਇੱਕ ਇਹ ਸੀਗਾ ਜੀ, ਇਹਦੇ 'ਚ ਨਾ ਸਾਡੇ ਬਠਿੰਡੇ ਤੋਂ ਰਾਈਟਰ ਨੇ ਸੁਖਵਿੰਦਰ ਕੌਰ ਖੋਸਾ, ਸਮਾਜ ਸੇਵੀ ਨੇ, ਬਹੁਤ ਅਧਿਆਪਕਾਂ ਨੇ ਗੇ, ਉਹਨਾਂ ਨੇ ਮੈਨੂੰ ਬਹੁਤ ਮਿਹਨਤ ਕਰਵਾਈ, ਉਹਨਾਂ ਨੇ ਕਲਾਸਾਂ ਲਵਾਈਆਂ ਮੇਰੀਆਂ। ਅਤੇ ਇੱਕ ਸਾਡੇ ਬਰਨਾਲੇ ਤੋਂ ਸੁਖਪਾਲ ਕੌਰ ਬਾਠ ਜੀ ਨੇਗੇ, ਅਤੇ ਉਹਨਾਂ ਨੇ ਮੈਨੂੰ ਪ੍ਰੇਰਨਾ ਦਿੱਤੀ ਵੀ ਅੱਗੇ ਵਧਣਾ ਚਾਹੀਦਾ, ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਜੀ। ਉਹ ਕਿਤੇ ਨਾ ਕਿਤੇ ਸੋਚ ਮੇਰੇ ਥਿੰਕ ਸੀਗੀ ਵੀ ਮੈਂ ਅੱਗੇ ਵਧਾਂ, ਕੁਛ ਨਾ ਕੁਛ ਕਰਾਂ ਜੀ ਹੈ ਨਾ। ਅਤੇ ਬੱਚਿਆਂ ਲਈ ਤਾਂ ਹਰ ਇੱਕ ਮਾਂ ਬਾਪ ਨੂੰ ਹੁੰਦੀ ਹੁੰਦੀ ਆ, ਮੈਨੂੰ ਆਪ ਨੂੰ ਵੀ ਸੀਗਾ ਮੈਂ ਵੀ ਕਰਾਂ ਜੀ। ਰਿਜ਼ਲਟ ਤਾਂ ਜੀ ਮੇਰੇ ਸੀਗੇ ਉਹਦੇ 'ਚੋਂ ਬਹੱਤਰ ਪਰਸੈਂਟ ਆ ਅਤੇ ਬੇਟੇ ਦੇ ਉਣਹੱਤਰ ਪਰਸੈਂਟ ਆ। ਮੇਰੇ ਤਿੰਨ ਸੌ ਸੱਠ ਅੰਕ ਨੇ ਪੰਜ ਸੌ 'ਚੋਂ ਅਤੇ ਬੇਟੇ ਦੇ ਹੈਗੇ ਜਿਹੜੇ ਉਹ ਤਿੰਨ ਸੌ ਪੰਤਾਲੀ ਨੇ ਜੀ। ਹਾਂਜੀ, ਇਹ ਸੀਗਾ ਵੀ ਮੈਂ ਮਿਹਨਤ ਵੀ ਕਰੀ, ਕਲਾਸਾਂ ਲਾਈਆਂ ਔਨਲਾਈਨ ਦੋ ਤਿੰਨ ਮਹੀਨੇ ਲਗਾਤਾਰ ਹੈ ਨਾ। ਅਤੇ ਬੇਟੇ ਨੂੰ ਮੈਂ ਫਿਰ ਵੀ ਵੱਧ ਹੁਸ਼ਿਆਰ ਐ ਮੰਨਦਾ ਵੀ ਉਹਨੇ ਮੌਕੇ 'ਤੇ ਆ ਕੇ ਥੋੜ੍ਹੇ ਦਿਨ ਹੀ ਪੜ੍ਹਿਆ ਪੜ੍ਹਿਆ ਸੀਗਾ ਅਤੇ ਉਹ ਨੰਬਰ ਮੇਰੇ ਬਰਾਬਰ ਹੀ ਲੱਗਿਆ, ਨਹੀਂ ਕੋਈ ਬਾਹਲਾ ਫਰਕ ਨਹੀਂ ਸੀਗਾ। ਅਤੇ ਇਹ ਮੈਨੂੰ ਖੁਸ਼ੀ ਹੋਈ, ਸਾਡੇ ਸਾਰੇ ਪਰਿਵਾਰਾਂ ਨੂੰ ਦੋ ਚਾਰ ਦਿਨ ਤੋਂ ਲਗਾਤਾਰ ਫੋਨ ਆ ਰਿਹਾ, ਅਖਬਾਰਾਂ ਨੇ ਕਵਰੇਜ ਕੀਤੀ ਆ, ਤੁਹਾਡਾ ਵੀ ਚੈਨਲ ਵਾਲਿਆਂ ਦਾ, ਸਮੂਹ ਸਰੋਤਿਆਂ ਦੀ ਮੈਂ ਧੰਨਵਾਦ ਕਰਦਾ, ਮਿੱਤਰਾਂ ਪਿਆਰਿਆਂ ਦਾ ਜੀ ਜਿਹੜੇ ਦੇਖ ਰਹੇ ਨੇ ਜੀ। ਹਾਂ, ਹੁਣ ਨਾ ਅਸੀਂ ਇੱਕ ਤਾਂ ਦੇਖੋ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਅਸੀਂ ਦਾਖਲਾ ਲੈ ਰਹੇ ਹੈਗੇ ਦੋਨੇ ਬਾਪ ਬੇਟਾ, ਉਹਦੇ 'ਚ ਅਸੀਂ ਬੀ ਏ ਕਰਾਂਗੇ ਅਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਜਿਸ ਤਰ੍ਹਾਂ ਹੋਊਗਾ ਜੀ ਉਸ ਤਰ੍ਹਾਂ। ਲੋਕਾਂ ਨੂੰ ਮੈਸੇਜ ਤਾਂ ਮੈਸੇਜ ਵਾਲਾ ਤਾਂ ਮੈਂ ਕੁਛ ਬੰਦਾ ਹੈ ਨਹੀਂ ਵੀ ਮੈਨੂੰ ਕੋਈ ਜ਼ਿਆਦਾ ਪ੍ਰਾਪਤੀ ਹੋਈ ਆ। ਇਹ ਹੈਗਾ ਵੀ ਸਾਨੂੰ ਸਮੇਂ ਦੀ ਵਰਤੋਂ ਸਹੀ ਕੰਮ ਵਾਲੇ ਪਾਸੇ ਲਾ ਲਾਉਣੀ ਚਾਹੀਦੀ ਆ, ਵੀ ਇਹਦੇ ਨਾਲ ਕਿਸੇ ਨੂੰ ਹੋਰ ਵੀ ਪ੍ਰੇਰਨਾ ਮਿਲਦੀ ਵੀ ਯਾਰ ਬੰਦਾ ਚਾਲੀ ਸਾਲ ਬਾਅਦ ਪੜ੍ਹਿਆ ਤਾਂ ਹੋਰ ਵੀ ਬਹੁਤ ਕਾਫੀ ਮੇਰੇ ਦੋਸਤ ਮਿੱਤਰ ਕਹਿ ਰਹੇ ਵੀ ਅਸੀਂ ਵੀ ਹੁਣ ਕਰਾਂਗੇ ਦਸਵੀਂ ਬਾਰ੍ਹਵੀਂ ਜੋ ਵੀ ਹੈਗਾ। ਖੁਸ਼ੀ ਤਾਂ ਦੇਖੋ ਹੁੰਦੀ ਹੈ ਜੀ, ਬਹੁਤ ਖੁਸ਼ੀ ਜਦੋਂ ਵਧਾਈਆਂ ਆਉਣ ਲੱਗ ਗਈਆਂ ਚਾਰ ਚੁਫੇਰਿਆਂ ਤੋਂ ਹੈ ਨਾ। ਅਤੇ ਮੈਂ ਖੇਤ ਗਿਆ ਹੋਇਆ ਸੀਗਾ, ਖੇਤ ਹੀ ਮੈਨੂੰ ਫੋਨ 'ਤੇ ਵਧਾਈਆਂ ਮਿਲਣ ਲੱਗ ਗਈਆਂ। ਅਤੇ ਇੱਕ ਪਿੰਡ 'ਚ ਨੈੱਟ ਚੱਲਦਾ ਨਹੀਂ ਹੁੰਦਾ, ਨਹੀਂ ਪਤਾ ਲੱਗਦਾ ਵੀ ਰਿਜ਼ਲਟ ਓਪਨ ਹੋ ਗਿਆ ਨਾ। ਸਾਡੇ ਦੂਰ ਦੁਰਾਡੇ ਤੋਂ ਰਿਸ਼ਤੇਦਾਰਾਂ 'ਚੋਂ ਫੋਨ ਆਉਣ ਲੱਗੇ ਵੀ ਤੁਸੀਂ ਪਾਸ ਹੋਈ, ਬਹੁਤ ਵਧੀਆ ਨੰਬਰ ਨੇ ਹੈ ਨਾ। ਬਹੁਤ ਖੁਸ਼ੀ ਜੀ, ਬਹੁਤ। ਬੇਟੇ ਦੇ ਦੋਸਤਾਂ ਨੇ ਮੈਨੂੰ ਦੱਸਿਆ ਜੀ, ਮੈਂ ਖੇਤ ਸੀਗਾ ਅਤੇ ਉਹਨਾਂ ਨੇ ਦੱਸਿਆ ਵੀ ਰਿਜ਼ਲਟ ਆ ਗਿਆ ਵੀ ਤੁਸੀਂ ਦੋਨੋਂ ਪਾਸ ਹੋ ਗਏ ਜੀ, ਅਤੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ।